ਵਾਹਿਗੁਰੂ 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 ਵਾਹਿਗੁਰੂ।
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਮਹਾਂਪੁਰਖ ਬਾਬਾ ਬਲਵੰਤ ਸਿੰਘ ਜੀ ਦੇ ਪਵਿੱਤਰ ਅਸਥਾਨ ਦੀ। ਅੱਜ ਸਤਾਈ ਮਈ ਮੱਸਿਆ ਵਾਲੇ ਦਿਨ ਮਹਾਂਪੁਰਖ ਬਾਬਾ ਬਲਵੰਤ ਸਿੰਘ ਜੀ ਨੇ ਇਸ ਦੁਨੀਆ ਤੋਂ ਸਰੀਰ ਛੱਡਿਆ ਸੀ। ਮਹਾਂਪੁਰਖਾਂ ਦੇ ਅਸਥਾਨ ਦੀਆਂ ਕੁਝ ਜਾਣਕਾਰੀਆਂ, ਉਹਨਾਂ ਦੇ ਜੀਵਨ ਦੇ ਕੁਝ ਵਰਤਾਂਤ, ਸਾਡੇ ਨਾਲ ਭਾਈ ਹਰਵਿੰਦਰ ਸਿੰਘ ਜੀ ਜੁੜੇ ਨੇ। ਉਹਨਾਂ ਦੇ ਜੀਵਨ ਦੀ ਕੁਝ ਜਾਣਕਾਰੀ, ਇਸ ਅਸਥਾਨ ਦੀ ਜਾਣਕਾਰੀ, ਮਹਾਂਪੁਰਖਾਂ ਦੇ ਖੂਹੀ ਦੀ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰਨਗੇ ਭਾਈ ਹਰਵਿੰਦਰ ਸਿੰਘ ਜੀ।
ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹਸੰਗਤ ਜੀ, ਆਪ ਜੀ ਭਾਈ ਜੁਗਰਾਜ ਸਿੰਘ ਪਾਸੋਂ ਇਹ ਬਾਤ ਸੁਣ ਚੁੱਕੇ ਹੋ ਕਿ ਇਹ ਜੋ ਪਾਵਨ ਪਵਿੱਤਰ ਸਥਾਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਿੰਡ ਦੌਲੋ ਨੰਗਲ ਦੇ ਅੰਦਰ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਹੀਰਾ ਸਿੰਘ ਜੀ, ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਬਲਵੰਤ ਸਿੰਘ ਜੀ ਦੀ ਯਾਦ ਦੇ ਅੰਦਰ ਇਹ ਗੁਰੂ ਘਰ ਬਣਿਆ ਹੋਇਆ ਹੈ।
ਅੱਜ ਸਤਾਈ ਮਈ ਦੋ ਹਜ਼ਾਰ ਪੱਚੀ ਵਾਲਾ ਦਿਨ, ਮੱਸਿਆ ਦਾ ਦਿਨ, ਜੇਠ ਮਹੀਨੇ ਦੀ, ਅੱਜ ਤੋਂ ਲਗਭਗ ਛਪੰਜਾ ਸਾਲ ਪਹਿਲਾਂ ਸੰਨ ਉੱਨੀ ਸੌ ਉਣਹੱਤਰ ਜੇਠ ਮਹੀਨੇ ਦੀ ਮੱਸਿਆ ਸੋਮਵਾਰ ਵਾਲਾ ਦਿਨ, ਜਦੋਂ ਬਾਬਾ ਬਲਵੰਤ ਸਿੰਘ ਜੀ ਨੇ ਇੱਥੋਂ ਸਰੀਰ ਤਿਆਗਿਆ ਹੈ, ਉਹਨਾਂ ਦੇ ਲਾਏ ਹੋਏ ਬੂਟੇ ਇਸ ਨਗਰ ਦੇ ਅੰਦਰ ਜੋ ਕਿ ਉਹਨਾਂ ਦੀਆਂ ਬਖਸ਼ਿਸ਼ਾਂ ਦਾ ਆਨੰਦ ਮਾਣ ਰਹੇ ਹਨ। ਬਾਬਾ ਜੀ ਨੇ ਇਹ ਜੋ ਖੂਹੀ ਸਾਡੇ ਪਿੱਛੇ ਹੈ, ਉਹਨਾਂ ਨੇ ਆਪਣੇ ਹੱਥੀਂ ਆਪਣੇ ਜੀਵਨ ਦੇ ਦੌਰਾਨ ਇਹ ਲਾਉਣੀ ਕੀਤੀ ਸੀ ਸੰਗਤਾਂ ਦੇ ਜਲ ਪਾਣੀ ਦੇ ਪ੍ਰਬੰਧ ਵਾਸਤੇ। ਇੱਕ ਖੂਹ ਵੀ ਬਾਬਾ ਜੀ ਨੇ ਜਿਹੜਾ ਇਹ ਲਾਇਆ ਹੈ, ਖੂਹੀ ਲਾਈ ਹੈ, ਔਰ ਦੂਸਰੇ ਪਾਸੇ ਇੱਕ ਬੋਹੜ ਜਿਹੜਾ ਉਹਨਾਂ ਨੇ ਆਪਣੇ ਸਮੇਂ ਦੇ ਅੰਦਰ ਹੀ ਅਕਾਲ ਪੁਰਖ ਦੀ ਕੁਦਰਤ ਦਾ ਜਿਹੜਾ ਨਿਯਮ ਹੈ ਉਹਨੂੰ ਸਾਂਭਦਿਆਂ ਹੋਇਆਂ ਇਹ ਲਾਉਣਾ ਕੀਤਾ ਹੈ। ਅਸੀਂ ਆਪ ਜੀ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ। ਸਾਡੇ ਵਿੱਚ ਸਾਡੇ ਨਾਲ ਮੌਜੂਦ ਹਨ ਸਰਦਾਰ ਸਾਹਿਬ ਦਿਆਲ ਸਿੰਘ, ਤਿੰਨੇ ਹੀ ਭਰਾ ਸਰਦਾਰ ਗੁਰਦਿਆਲ ਸਿੰਘ, ਹਰਦਿਆਲ ਸਿੰਘ ਤੇ ਭਾਈ ਸਾਹਿਬ ਦਿਆਲ ਸਿੰਘ ਜੀ, ਜਿਨ੍ਹਾਂ ਨੂੰ ਪਿਛਲੇ ਛਪੰਜਾ ਸਾਲ ਤੋਂ ਮਹਾਂਪੁਰਖਾਂ ਦੀ ਬਰਸੀ ਮਨਾਉਣ ਦਾ ਇਹ ਜਿਹੜਾ ਵਡਭਾਗਾ ਸਮਾਂ ਪ੍ਰਾਪਤ ਹੈ। ਸੰਗਤ ਜੀ, ਇੱਥੋਂ ਹੀ ਫਿਰ ਅਗਲੀ ਕਿਰਪਾ ਹੁੰਦੀ ਹੈ ਕਿ ਨਗਰ ਦੇ ਪਤਵੰਤੇ ਸੱਜਣਾ ਦੇ ਉੱਤੇ ਕਹਿਣ ਦੇ ਉੱਤੇ ਬਾਬਾ ਜਸਵੰਤ ਸਿੰਘ ਜੀ Dhabsar academy ਦਾ ਇੱਥੋਂ ਹੀ ਮੁੱਢ ਬੱਝਦਾ ਹੈ ਕਿ ਸੱਤ ਅਕਤੂਬਰ ਉੱਨੀ ਸੌ ਨੜਿਨਵੇਂ ਵਾਲੇ ਦਿਨ ਇਸੇ ਸਥਾਨ ਦੇ ਉੱਤੇ ਇੱਕ ਸੌ ਤੇਰਾਂ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੁੰਦੀ ਹੈ, ਜੋ ਕਿ ਬਿਲਕੁਲ ਨਿਸ਼ਕਾਮ ਜੋ ਬਾਣੀ ਦੇ ਪਹਿਰੇ ਚੱਲੇ। ਇੱਕ ਸੌ ਤੇਰਾਂ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਨੌ ਅਪ੍ਰੈਲ ਸੰਨ ਦੋ ਹਜ਼ਾਰ ਨੂੰ ਹੋਈ ਤੇ ਫਿਰ Dhabsar academy ਦਾ ਅਗਲਾ ਮੁੱਢ ਜਿਹੜਾ ਹੈ ਉਹ ਦੂਸਰੇ ਸਥਾਨ ਦੇ ਉੱਤੇ ਬੱਝਦਾ ਹੈ ਤੇ ਨਿਰੰਤਰ ਸੇਵਾਵਾਂ ਜਾਰੀ ਹਨ। ਇਹ ਸੰਖੇਪ ਜਿਹਾ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।